ਪੌਣੇ ਵੀ ਧੋਣ ਵਾਲੇ ਹੋਏ ਆ। ਕਿਹੜਾ ਕੰਮ ਬੰਦਾ ਛੱਡ ਕੇ ਜਾ।
ਕੀ ਬਣਾਇਆ?
ਆਲੂ ਬਤਾਊਂ ਬਣਾਏ ਈ ਓ। ਮੰਮੀ ਤੋੜ ਕੇ ਲਿਆਏ ਸੀ ਨਾ ਆਪਣੇ।
ਬਸ ਲੱਗ ਗਿਆ ਕਿ ਬਿਮਾਰੀ ਦਾ ਘਰ, ਮੰਮੀ ਤੋੜ ਕੇ ਲਿਆਏ ਤੇ ਤੁਹਾਨੂੰ ਪਤਾ ਮੈਂ ਨਹੀਂ ਖਾਂਦਾ।
ਉਹ ਸਮਰੀਤ ਲਈ ਲੱਗੀ ਮੈਗੀ ਨੂੰ ਤੜਕਾ ਲਾਉਣ, ਫਿਰ ਤੇਰੇ ਲਈ ਵੀ ਬਣਾ ਦਿੰਦੀ ਆ।
ਆਹ ਮੈਗੀ ਖਾ ਖਾ ਕੇ ਤੇ ਮੈਂ ਮੁੜ ਕੇ ਅੰਦਰ ਗੋਲੇ ਬਣਾਉਣੇ ਆ, ਅੱਗੇ ਕਹਿਣ ਦੇ ਅੰਦਰ ਮੈਦਾ ਜੰਮ ਜਾਂਦਾ।
ਫਿਰ ਹੁਣ ਮੈਂ ਕੀ ਕਰਾਂ, ਉਹ ਤੋੜ ਕੇ ਲਿਆਏ ਸੀਗੇ ਤੇ ਫਿਰ ਮੈਂ ਬਣਾ।
ਆਹ ਕੀ ਕਰਾਂ? ਤੁਸੀਂ ਸਾਰੀਆਂ ਜਾਣੀਆਂ ਰਹਿਣ ਦਿਓ, ਅਸੀਂ ਆਪਣੀ ਰੋਟੀ ਆਪੇ ਬਣਾ ਲਿਆ ਕਰਾਂਗੇ।
ਹਾਏ ਤੂੰ ਕਲਪਿਆ ਹੀ ਰਹਿਣਾ।
ਜਦੋਂ ਪੁੱਛਣਾ ਨਹੀਂ ਕਿਸੇ ਨੂੰ, ਗਿੱਸਣਾ ਨਹੀਂ, ਆਪਣੀ ਮਰਜ਼ੀ ਨਾਲ ਸਬਜ਼ੀ ਜਿਹੜੀ ਮਰਜ਼ੀ ਬਣਾ ਲੈਂਦੀਆਂ।
ਜੇ ਏਦਾਂ ਪੁੱਛਣ ਲੱਗਾ, ਮੰਮੀ ਨੇ ਦੱਸਿਆ, ਡੈਡੀ ਨੇ ਕਿਹਾ, ਡੈਡੀ ਨੇ ਤੋੜ ਕੇ ਲਿਆਂਦੇ, ਮੰਮੀ ਨੇ ਲਿਆ ਕੇ ਮੈਨੂੰ ਫੜਾਤੇ ਤੇ ਮੈਂ ਕੱਟ ਕੇ ਬਣਾਤੇ। ਮੈਂ ਵੀ ਜਾਣਾ ਵਾਂ ਕਿਸੇ ਪਾਸੇ, ਮੈਂ ਹੁਣ ਸਾਰਿਆਂ ਦੀਆਂ ਡਿਮਾਂਡਾਂ ਪੁੱਛਦੀ ਰਵਾਂ, ਫਿਰ ਤੇ ਮੈਂ ਰਹਿ ਗਈ ਇੱਥੇ ਜੋਗੀ।
ਆਹੋ, ਬੜੀਆਂ ਪੁੱਛ ਪੁੱਛ ਬਣਾਉਂਦੀਆਂ ਤੁਸੀਂ ਕਿ।
ਪੁੱਛਣੀ ਪੈਂਦੀ ਭਰਾਵਾ, ਸਬਜ਼ੀ ਬਣਾਉਣੀ ਹੋਵੇ ਤੇ ਏਦਾਂ ਜਿੱਦਾਂ ਬੀਐਡ ਦੇ ਪੇਪਰ ਚੱਲਣ ਦੇ ਹੁੰਦੇ ਆ।
ਹੂੰ, ਬੀਐਡ ਤੁਹਾਡੇ ਵਾਸਤੇ ਤੇ ਮੈਨੂੰ ਲੱਗਦਾ ਇਦਾਂ ਹੀ ਆ, ਤੇ ਤੁਸੀਂ ਰਹਿਣ ਦੋ, ਮੈਂ ਆਪੇ ਆਪਣੀ ਦਾਲ ਦੂਲ ਬਣਾ ਲੈਣਾ, ਰਹਿਣ ਦੋ ਤੁਸੀਂ।
ਹੁਣ ਜਦੋਂ ਮੈਂ ਕਹਿਣ ਡਈ ਆ ਮੈਗੀ ਨੂੰ ਲੱਗੀ ਲਾਉਣ ਤੜਕਾ, ਤੇ ਨਾਲ ਤੂੰ ਲਾ ਲਾ ਕੇ ਖਾ ਲਈ।
ਤੁਸੀਂ ਰਹਿਣ ਦੋ।
ਉਹ ਕਹਿੰਦੇ ਸਵਾ ਮਹੀਨੇ ਚ ਸੁਮਨ ਨੂੰ ਸਾਰੀਆਂ ਸਬਜ਼ੀਆਂ ਖਵਾਉਣੀਆਂ ਵਾ।
ਆਹ ਕੋਈ ਗੱਲ ਨਹੀਂ, ਤੁਸੀਂ ਆਪਣੀ ਬਣਾ ਲਓ ਜਿਹੜੀ ਬਣਾਉਣੀ ਆ, ਤਾਂ ਆਪਾਂ ਮੈਂ ਬਣਾ ਲੈਣਾ ਮੁੜ ਕੇ ਆਪਣੇ। ਖੋਲ ਬਤਾਊਂ।
ਉਹ ਤੇ ਕਿਸੇ ਨੇ ਨਹੀਂ ਖੁਸ਼ ਹੋਣਾ। ਆ ਸਬਜ਼ੀ ਨੂੰ ਲੈ ਕੇ ਤੇ ਰੋਜ਼ ਹੀ ਲੜਾਈ ਹੁੰਦੀ ਸਾਡੇ ਘਰ ਦੇ ਵਿੱਚ, ਜੀ ਥੋੜੇ ਹੋਣ ਤੇ ਕਿਸੇ ਦੀ ਪਸੰਦ ਵੀ ਪੁੱਛ ਲੈ। ਮੈਨੂੰ ਕੀ, ਮੈਂ ਵੀ ਨਹੀਂ, ਮੈਂ ਵੀ ਚੱਲੀ ਤਿਆਰ ਹੋਣ ਲੱਗੀ।
ਕਰ ਸੁਮਨ, ਮੈਂ ਤੇਰੇ ਸਿਰ ਨੂੰ ਤੇਲ ਲਾ ਦਾਂ।
ਕੋਈ ਨੀ ਮੰਮੀ, ਬਾਅਦ ਚ ਲਾ ਲੈਨੇ ਆ।
ਬਾਅਦ ਚ ਕਦੋਂ ਲਾਉਣਾ ਵਾ?
ਕੋਈ ਨੀ, ਅਜੇ ਦੁੱਧ ਪੀਣ ਡਿਆ ਸ਼ੁਭਦੀਪ, ਬਾਅਦ ਚ ਲਵਾ ਲੈਣੇ ਕੋਈ ਨੀ। ਬਹਿ ਜਾ ਮੰਮੀ ਨਾਲ ਤੇਰੇ ਨਾਲ ਇੱਕ ਗੱਲ ਕਰਨੀ।
ਚੱਲ ਦੱਸ।
ਮੰਮੀ, ਭਾਬੀ ਦਾ ਫੋਨ ਆਉਣ ਡਿਆ ਸੀਗਾ ਤੇ ਉਹ ਕਹਿਣ ਡਈ ਮੰਮੀ ਨੇ ਕਿੰਨੇ ਕੁ ਦਿਨ ਰਹਿਣਾ ਵਾ।
ਅੱਛਾ। ਹਾਂ।
ਤੇ ਮੈਂ ਕਿਹਾ ਚੱਲ ਸਰਨ ਨੀ ਡਿਆ, ਕੋਈ ਗੱਲ ਨੀ, ਮੈਂ ਮੰਮੀ ਨੂੰ ਘੱਲ ਦਿੰਨੀ ਆ।
ਚੱਲ ਚੰਗਾ ਫਿਰ, ਉਸ ਤਰ੍ਹਾਂ ਤੇ ਕੰਮ ਹੀ ਕੰਮ ਵਾ ਹਜੇ ਜਿੰਨ ਚਿਰ ਸਵਾ ਮਹੀਨਾ ਨਹੀਂ ਹੁੰਦਾ, ਤੇ ਤੂੰ ਮੈਨੂੰ ਸਿੱਧਾ ਹੀ ਆਖਾਂ ਵੀ ਜਾ ਚੱਲ ਜਾ।
ਨਹੀਂ ਮੰਮੀ, ਮੈਂ ਗੁੱਸੇ ਨਾਲ ਥੋੜੀ ਕਹਿਣ ਡਈ ਤੁਹਾਨੂੰ।
ਹੋਰ ਕੋਈ ਆਂਦਾ ਤੇ ਮੈਂ ਗੁੱਸਾ ਕਰਨਾ ਹੈਗਾ, ਤੇ ਜਦੋਂ ਤੂੰ ਹੀ ਮੈਨੂੰ ਆਖੀ ਜਾਨੀ ਚੱਲ ਜਾ, ਤੇ ਮੈਂ ਫਿਰ ਚੱਲ ਜਾਨੀ ਆ।
ਮੈਂ ਤਾਂ ਨਹੀਂ ਮੰਮੀ, ਗੁੱਸੇ ਵਾਲੀ ਕੋਈ ਗੱਲ ਨਹੀਂ ਆ। ਹੁਣ ਚੱਲ ਮੈਂ ਵੀ ਮਾੜਾ ਮੋਟਾ ਤੁਰਨ ਫਿਰਨ ਡੈ ਪਈ ਆ ਤੇ ਰੋਟੀ ਪਾਣੀ ਚੱਲ ਦੀਦੀ ਹੁਣੀ ਬਣਾ ਹੀ ਦਿੰਦੇ ਆ, ਉਹ ਮੈਂ ਪਾ ਕੇ ਖਾ ਲਿਆ ਕਰਨਾ ਵਾ।
ਚਲੋ।
ਤੇ ਸ਼ੁਭਦੀਪ ਆ, ਇਹਨਾਂ ਨੇ ਫੜ ਲਿਆ ਕਰਨਾ ਉਹਨਾਂ ਨੂੰ ਇਹਨੂੰ।
ਉਹਨੂੰ ਪੁੱਛ ਕੇ ਵੇਖ।
ਜਿਹਦੀ ਮਾਂ ਹੈ ਨੀ ਗੀ ਹੈ, ਉਹ ਰੋਂਦੀ ਆ ਵੀ ਮੇਰੇ ਨਾਲ ਕੋਈ ਮਾਂ ਹੁੰਦੀ ਮੇਰੀ, ਮੇਰੇ ਨਾਲ ਦੁੱਖ ਦੀ ਕਰਦੀ, ਕੋਈ ਸੁੱਖ ਦੀ ਕਰਨੀ, ਤੇ ਮੈਨੂੰ ਮਾੜਾ ਜਿਹਾ ਪਤਾ ਲੱਗੇ ਤੇ ਮੈਂ ਭੱਜੀ ਆ ਜਾਂਦੀ ਆ। ਉਹ ਮਾਵਾਂ ਹੀ ਆਉਂਦੀਆਂ ਵਾ, ਨਾ ਕੋਈ ਪਿਓ ਪੁੱਛਦਾ, ਨਾ ਭਰਾ ਪੁੱਛਦਾ, ਨਾ ਭਰਜਾਈਆਂ ਹੀ ਪੁੱਛਦੀਆਂ ਹੁੰਦੀਆਂ ਵਾ।
ਮੰਮੀ ਤੇ ਮੰਮੀ ਇਹ ਤੇ ਗੱਲ ਠੀਕ ਹੈ, ਮੈਂ ਤੁਹਾਨੂੰ ਕੋਈ ਮਾੜਾ ਚੰਗੇ ਤੇ ਨਹੀਂ ਕਿਹਾ ਹੈਗਾ। ਮੈਂ ਤਾਂ ਓਦਾਂ ਕਹਿਣ ਡਈ ਵੀ ਚੱਲ ਸਰਨ ਡਿਆ ਵਾ ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਆ, ਨਾਲੇ ਤੇ ਭਾਬੀ ਵੀ ਪੁੱਛਣ ਡਈ ਸੀਗੀ।
ਚਲੋ ਚੰਗਾ ਫਿਰ ਚੱਲ ਜੂੰਗੀ ਮੈਂ ਫਿਰ। ਮੇਰਾ ਹੁਣ ਤੁਹਾਡਾ ਹੋ ਜ ਗਿਆ, ਹੁਣ ਕੰਮ ਵੀ ਕੀ ਹੈ?
ਮੈਂ ਕੰਮ ਨੂੰ ਤੇ ਕੰਮ ਹੀ ਕੰਮ ਆ ਮੰਮੀ, ਕੰਮ ਵੀ ਮੁੱਕਦੇ ਹੁੰਦੇ ਆ। ਤੁਸੀਂ ਤਾਂ ਗੁੱਸਾ ਹੀ ਕਰ ਲਿਆ ਤੇ।
ਨਹੀਂ, ਇਹ 'ਚ ਗੁੱਸੇ ਵਾਲੀ ਗੱਲ ਕਾਹਦੀ ਆ ਧੀਏ, ਘਰ ਘਰ ਹੀ ਹੁੰਦਾ ਆ, ਆਪਣਾ ਹੀ ਘਰ ਹੁੰਦਾ, ਭਾਵੇਂ ਜਿੰਨਾ ਮਰਜ਼ੀ ਧੀਆਂ ਦੇ ਘਰ ਜਾ ਕੇ ਸਵਾਰੋ।
ਹੁੰਦਾ ਤੇ ਹੈਗਾ ਵਾ, ਇਹ ਤੇ ਗੱਲ ਹੈਗੀ ਆ। ਚੱਲ ਕੋਈ ਨਹੀਂ, ਮੈਂ ਸਰਨ ਡਿਆ ਸੀ, ਮੈਂ ਤਾਂ ਕਿਹਾ ਸੀਗਾ।
ਚੱਲ ਕੋਈ ਨੀ, ਚੰਗਾ, ਹੁਣ ਤੁਹਾਡਾ ਟਾਈਮ ਜਿਹਾ ਲੰਘ ਗਿਆ।
ਲੈ ਮੰਮੀ ਦੱਸ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ।
ਮੈਂ ਫਿਰ ਆਪਣਾ ਲੀੜਾ ਲੱਤਾ ਪਾਉਣੀ ਆ।
ਆ ਚੱਲ ਪਾ ਲਓ ਤੇ ਮੁੜ ਕੇ ਦੱਸ ਦਿਓ ਤੇ ਫਿਰ ਛੱਡ ਆਉਂਦੇ ਆ, ਬੱਸੇ ਚੜ੍ਹ ਆਉਂਦੇ ਆ।
ਚਲੋ ਹੁਣ ਬੱਸੇ ਹੀ ਚਾੜਨਾ ਵਾ ਕਿ ਜਿੱਦਣ ਲੋੜ ਹੈਗੀ ਉਦਣ ਲੈ ਕੇ ਆਏ, ਤੇ ਹੁਣ ਬੱਸੇ ਚਾੜ ਦੋ ਗਰਮੀ 'ਚ।
ਹੁਣ ਮੈਂ ਕੀ ਕਵਾਂ ਮੰਮੀ ਨੂੰ ਦੱਸ, ਇਹ ਤੇ ਪਤਾ ਲੱਗ ਗਿਆ ਵੀ ਇਹ ਨਾਰਾਜ਼ ਆ ਤਾਂ ਹੁਣ ਕੀ ਕਰਾਂ, ਇੱਥੇ ਵੀ ਨਿੱਕੀ ਨਿੱਕੀ ਗੱਲ ਤੇ ਹੁੰਦੀ ਰਹਿੰਦੀ ਘਰ ਵਿੱਚ।
ਚੱਲ ਸਮਰੀਤ ਦੀ ਵਰਦੀ ਵੁਰਦੀ ਸਾਂਭ ਜਾ, ਫੇਰ ਇਹਨਾਂ ਨੇ ਤੇ ਰਲਾ ਹੀ
Manpreet, ਮੇਰੀ ਉਹ ਚੁੰਨੀ ਨੀ ਵੇਖੀ ਨੀਲੀ ਜਿਹੜੀ ਫਿੱਕੀ ਜੀ ਹੈਗੀ?
ਫਿੱਕੀ ਜੀ?
ਆਹੋ।
ਵੇਖੀ ਤੇ ਹੈਗੀ, ਉਹ ਮੈਂ ਜੋੜ ਕੇ ਨਾ ਆਪਣੇ ਵਾਲੇ ਖਾਨੇ 'ਚ ਹੀ ਰੱਖਤੀ ਸੀਗੀ।
ਉਹ ਪੁੱਤ ਮੈਨੂੰ ਦੇ ਹਾਂ, ਮੈਂ ਚੱਲੀ ਸੀਗੀ ਹੁਣ।
ਕਿੱਥੇ?
ਪਿੰਡ ਆਪਣੇ ਕੋਲ ਕਿੱਥੇ।
ਨਾ ਤੁਸੀਂ ਅੱਜ ਕਾਹਤੋਂ ਜਾਣਾ ਵਾ? ਤੁਸੀਂ ਸਵਾ ਮਹੀਨਾ ਕਰਾ ਕੇ ਨਹੀਂ ਜਾਣਾ?
ਕੋਈ ਨੀ, ਹੁਣ ਸੁਮਨ ਵੀ ਆਖਣ ਡਈ ਆ ਵੀ ਤੂੰ ਹੁਣ ਚੱਲ ਜਾ ਮਾਤਾ।
ਕਾਹਤੋਂ?
ਕੀ ਪਤਾ ਉਹਨਾਂ ਦਾ ਹੁਣ ਸਰਦਾ ਜੋ ਆ, ਹੁਣ ਉੱਠਣ ਜੋ ਡੈ ਪਈ ਆ।
ਲੈ, ਗੁੱਸੇ ਨਾਲ ਤਾਂ ਨਹੀਂ ਕਹਿਣ ਦੇ ਤੁਸੀਂ?
ਨਹੀਂ, ਗੁੱਸੇ ਨਾਲ ਪੁੱਤ ਕੀ ਆਖਣਾ ਮੈਂ।
ਹਾਂਜੀ।
ਹਾਂ, ਹੁਣ ਮੈਂ ਚੱਲ ਜਾਣਾ, ਚੱਲੀ ਆ ਮੈਂ, ਤੇ ਚੁੰਨੀ ਮੈਨੂੰ ਦੇ ਤੇ ਮੈਂ ਆਪਣੇ ਲੀੜਿਆਂ 'ਚ ਰੱਖ ਲਾਂ।
ਤੇ ਚੱਲ ਮੈਂ ਕਿਹਾ ਐਵੇਂ ਕਿਤੇ ਗੁੱਸੇ ਹੋ ਕੇ ਨਾ ਚੱਲ ਜਿਓ, ਮੈਨੂੰ ਪਤਾ ਆਦਤ ਦਾ ਸੁਮਨ ਦੀ ਦਾ, ਉਹਨੇ ਹੋਰ ਵੀ ਕਿਸੇ ਨਾਲ ਨਾਰਾਜ਼ਗੀ ਹੋਵੇ, ਇਹਨੇ ਜਾਂ ਸੋਨੂੰ ਨਾਲ ਬੋਲਣਾ ਹੁੰਦਾ ਤੇ ਜਾਂ ਫਿਰ ਤੁਹਾਡੇ ਨਾਲ ਬੋਲ ਪਈ ਹੋਣੀ ਉਸੇ ਤਰ੍ਹਾਂ ਹੀ।
ਚਲੋ ਮਰਜ਼ੀ ਉਹਦੀ।
ਤੇ ਕਿ ਜਾਂ ਸੋਨੂੰ ਨੇ ਤੇ ਨੀ ਕੁਛ ਕਹਿਤਾ?
ਨਾ, ਸੋਨੂੰ ਨੇ ਜਵਾਈ ਭਾਈ ਨੇ ਕੀ ਆਖਣਾ, ਆਪਣੀ ਜਦੋਂ ਹੈਗੀ ਆਖਣ ਵਾਲੀ ਤੇ ਉਹਨੇ ਵਿਚਾਰੇ ਨੇ ਮੈਨੂੰ ਕੀ ਆਖਣਾ।
ਚੱਲ ਮੰਮੀ ਕੋਈ ਨੀ, ਐਵੇਂ ਨੀ ਗੁੱਸਾ ਕਰੀਦਾ, ਹੁਣ ਸਵਾ ਮਹੀਨਾ ਕਰਾ ਕੇ ਤੇ ਫੇਰ ਹੀ ਜਾਇਓ।
ਨਹੀਂ, ਮੈਂ ਚੱਲ ਜਾਣਾ ਵਾ ਹੁਣ, ਜਦੋਂ ਕਦਰ ਨਾ ਹੋਵੇ ਤੇ ਇਸ ਤਰ੍ਹਾਂ ਹੀ ਹੁੰਦੀ ਆ ਮਾਂ ਪਿਓ ਦਾ। ਹੁਣ ਤੇਰੇ ਵਾਲੀ ਵੇਖ ਲਾ, ਹੈਂ, ਹੁਣ ਤੂੰ ਵੀ ਮਾਂ ਪਿਓ ਦਾ ਡਈ ਆ ਕਰਨ, ਤੇ ਜੇ ਹੁੰਦੀ ਮਾਂ ਤੇ ਤੇਰੀ ਭੱਜੀ ਨਾ ਆਉਂਦੀ।
ਉਹੀ ਕਿ ਉਹੀ ਤੇ
ਤੇ ਇੱਥੇ ਆ ਤੇ ਇੱਥੇ ਵੀ ਤੇਰਾ ਕਦਰ ਹੈ ਨੀਗਾ। ਚੱਲ ਦਊਗਾ ਮਹਾਰਾਜ ਤੈਨੂੰ, ਕਦਰ ਹੋਊਗਾ ਤੇਰਾ ਵੀ ਧੀਏ, ਕੋਈ ਗੱਲ ਨੀ।
ਚਲੋ ਕੋਈ ਨੀ, ਉਹ ਤੇ ਸਾਰਾ ਕੁਝ ਰੱਬ ਦੇ ਹੱਥ ਵਸ।
ਆ ਮਹਾਰਾਜ ਦਊ ਆਪੇ ਤੈਨੂੰ।
ਮੈਨੂੰ ਤਾਂ ਲੱਗਦਾ ਮੈਂ ਪਤਾ ਨੀ ਰੱਬ ਨਾਲ ਕੀ ਦੁਸ਼ਮਣੀ ਪਾਈ ਆ ਸਾਰੇ ਪਾਸੋਂ ਮੈਨੂੰ ਹੀ।
ਨਹੀਂ, ਕੋਈ ਗੱਲ ਨੀ, ਅੱਗਾ ਪਿੱਛਾ ਹੋ ਜਾਂਦਾ ਵਾ। ਸਿਆਣੇ ਆਂਦੇ ਆ, ਦੇਰ ਹੋਵੇ ਹਨੇਰ ਨਾ ਹੋਵੇ।
ਹਾਂਜੀ।
ਆਹੋ, ਦਊਗਾ ਮਹਾਰਾਜ ਤੈਨੂੰ ਵੀ।
ਠੀਕ ਆ।
ਹਾਂ।
ਚਲ ਕੋਈ ਨੀ, ਤੁਸੀਂ ਫਿਰ ਰਹੋ, ਤੁਸੀਂ ਨਾ ਜਾਇਓ ਜੂਇਓ ਐਵੇਂ ਗੁੱਸਾ ਨੀ ਕਰ।
ਨਹੀਂ Manpreet, ਮੈਂ ਚੱਲ ਜਾਣਾ ਜਦੋਂ ਫੇਰ ਹੋ ਜੇ ਨਾ ਮਨ ਹੋ ਜਾ, ਫਿਰ ਮੁੜ ਕੇ ਰਹਿਣ ਨੂੰ ਜੀਅ ਨਹੀਂ ਕਰਦਾ।
ਆਹ ਇਹ ਤੇ ਗੱਲ ਹੈਗੀ ਆ।
ਆਹੋ, ਤੇ ਮੈਂ ਚੱਲ ਜਾਣਾ ਤੇ
ਮੈਂ ਤੇ ਆਪ ਜਾਣਾ ਸੀਗਾ 2 ਕੁ ਦਿਨ, ਫਿਰ ਮੈਂ ਕਿਹਾ ਇਹਨਾਂ ਨੂੰ ਤੰਗੀ ਬੜੀ ਆ ਜਾਣੀ ਜੀ।
ਚਲੋ ਕੋਈ ਨੀ, ਹੁਣ ਉੱਠ ਕੇ ਤੇ ਕਰ ਲੈਂਦੀ ਆ, ਰੋਟੀ ਤੇ ਪਕਾਉਣਗੀਆਂ, ਰੋਟੀ ਆਪੇ ਪਾ ਕੇ ਖਾ ਲੈਂਦੀ ਆ। ਨਾਲੇ ਪਤਾ ਲੱਗੂਗਾ ਵੀ ਮਾਂ ਨੂੰ ਕਿਸ ਤਰ੍ਹਾਂ ਕਰਦੀ ਸੀ ਤੇ ਮਾਂ ਮੈਨੂੰ ਸਾਂਭਦੀ ਸੀ।
ਚਲੋ ਫਿਰ ਮੈਂ ਦਿੰਦੀ ਆ। ਹਾਂਜੀ।
ਆਹੋ, ਜਦੋਂ ਧੀਆਂ ਹੀ ਆਖਣ ਡਹਿ ਪੈਣ ਤੇ ਫੇਰ ਕੀ ਕਰਨਾ ਇੱਥੇ ਮੈਂ।
ਹੈ ਸ਼ਦੈਨ ਸੁਮਨ ਵੀ ਪੱਕਾ ਸੋਨੂ ਨੇ ਕਿਹਾ ਹੋਣਾ ਵਾ ਵੀ ਸਾਡੇ ਘਰ ਦੀਆਂ ਗੱਲਾਂ 'ਚ ਦਖਲ ਦਿੰਦੀ ਆ। ਉਹਨੇ ਫਿਰ ਸਿੱਧਾ ਕਹਿ ਤਾ ਨਾ ਮੰਮੀ ਤੂੰ ਚੱਲ ਜਾ। ਧੀਆਂ ਤੇ ਏਦਾਂ ਹੀ ਲੜਾਈ ਮਟਾਉਣ ਨੂੰ ਹੀ ਲੱਗੀਆਂ ਰਹਿੰਦੀਆਂ। ਚੱਲ ਮੈਂ ਕੱਪੜੇ ਲਾਹ ਕੇ ਤੇ ਫਿਰ ਚੁੰਨੀ ਦੇਵਾਂ ਲੱਭ ਕੇ।
ਕੱਢ ਦੇ ਇਹਨੂੰ, ਕੱਢ ਦੇ, ਪਿੱਛੇ ਲੈ ਜਾ, ਪਿੱਛੇ। ਲੈ ਬਸ ਕਰ, ਬਸ ਕਰ, ਕਿੱਥੇ ਪਿੱਛੇ ਲੈ ਜਾਣਾ ਹੁਣ, ਲੈ ਜਾ। ਉਹ
ਇੱਥੇ ਖਲੋ ਗਏ ਆਣ ਕੇ।
ਮੁੰਡਾ ਹਲਾ ਲੈਣ ਆਇਆ ਸੀ, ਆਂਦਾ ਸੀ ਮੇਰੇ ਨਾਲ ਪਾਪਾ ਕਢਾ ਦੇ, ਤੇ ਉਹ ਬੈਗ ਕਰਵਾਤੇ, ਹਲਾ ਪਵਾ ਕੇ ਕਰਾਤਾ ਬੈਗ।
ਅੱਛਾ ਅੱਛਾ, ਚੱਲ ਚੰਗਾ ਹੋਇਆ ਕਿ ਇੱਥੋਂ ਵੀ ਕਿੰਨਾ ਹੁੰਜਣ ਵਾਲਾ ਹੋਇਆ ਸਾਰਾ ਹੀ ਥਾਂ।
ਆ ਚਲੋ ਹੋ ਜਾ ਜਾਓ, ਕੋਈ ਨਹੀਂ। ਤੇ ਉਹ ਸਬਜ਼ੀ ਕਾਹਦੀ ਬਣਾਈ ਅੱਜ?
ਅੱਜ ਆਲੂ ਬਤਾਊਂ ਘਰ ਦੇ ਲੱਥੇ ਵਧੀਆ, ਬੜੇ ਸੋਹਣੇ ਸੀ ਲੈਰੇ ਲੈਰੇ ਜੇ।
ਅੱਛਾ, ਰਸ ਮਿੱਸੀ ਜੀ ਬਣੀ ਹੋਣੀ ਸਬਜ਼ੀ।
ਰਸਮਿਸੀ ਬਣਾਈ ਆ ਕਿ ਮੈਂ ਕਿਹਾ ਚੱਲ ਨਾਲੇ ਦਾਲ ਵੀ ਹੈਗੀ ਕੋਈ ਤੇ ਨਾਲੇ ਚੱਲ ਵਧੀਆ।
ਤੇ ਏਦਾਂ ਕਰ ਹਾਂ, ਜਵਾਰ ਦੀਆਂ ਪਕਾ ਹਾਂ ਰੋਟੀਆਂ।
ਹਾਂ, ਹਾਏ ਹਾਏ,
ਨਹੀਂ ਨਹੀਂ, ਚੁੱਲ੍ਹੇ ਦੇ ਉੱਤੇ ਜਵਾਰ ਦੀਆਂ ਰੋਟੀਆਂ ਪਕਾ ਤੇ ਨਾਲ ਰਸ ਮਿੱਸੀ ਜੀ ਸਬਜ਼ੀ ਆ।
ਇੰਨੀ ਗਰਮੀ 'ਚ
ਇੰਨੀ ਗਰਮੀ
ਗਰਮੀ, ਹਾਏ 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 ਹਾਏ, ਮੇਰੇ ਕੋਲ ਰੋਟੀਆਂ ਇੰਨੀ ਗਰਮੀ 'ਚ ਪੱਕਣ ਡਈਆਂ, ਉਹ ਵੀ ਚੁੱਲ੍ਹੇ ਤੇ।
ਕਿਉਂ ਤੈਨੂੰ ਗੱਲ ਆ?
ਤੇ ਤੁਹਾਨੂੰ ਨੀ ਪਤਾ ਇੰਨੀ ਗਰਮੀ ਆ, ਕਿੱਦਾਂ ਪੱਕਣੀਆਂ ਰੋਟੀਆਂ?
ਤੇ ਕੱਲ ਤੇ ਬੜੀਆਂ ਫੜਾ ਮਾਰਦੀ ਸੀ ਵੀ ਮੈਂ ਪਕਾ ਲੂੰਗੀ ਤੇ ਮੇਰੇ ਨਹੁੰਆਂ ਮੇਰੀਆਂ ਬਹਿ ਕੇ ਖਾਣਗੀਆਂ ਤੇ ਮੈਂ ਹੱਥੀਂ ਫੜਾਉਂਗੀ। ਤੂੰ
ਉਹ ਤਾਂ ਜਦੋਂ ਫਿਰ ਕੋਈ ਅੱਤ ਕਰੇ ਨਾ, ਉਹਨੂੰ ਸਵਾਲ ਦਾ ਜਵਾਬ ਦੇਣਾ ਪੈਂਦਾ ਵਾ।
ਫਿਰ ਜਵਾਬ ਜੋਗੀ ਆ ਤੂੰ, ਕਰਨ ਜੋਗੀ ਹੱਥੀਂ ਕੁਛ ਨੀ ਕੀ ਰੌਲੇ ਵਾਲੀ ਆ।
ਕਰਨ ਜੋਗੀ ਦੀ ਨੀ ਕੋਈ ਗੱਲ ਹੈਗੀ। Manpreet ਰੋਟੀਆਂ ਬਹੁਤ ਸੋਹਣੀਆਂ ਪਕਾਉਂਦੀ ਜਵਾਰ ਦੀਆਂ।
Manpreet ਰੋਟੀਆਂ ਪਕਾਉਂਦੀ ਥੋੜੀਆਂ ਮੋਟੀਆਂ, ਮੈਂ ਖਾਣੀਆਂ ਵਾ ਤੇਰੇ ਹੱਥਾਂ ਦੀਆਂ ਪੱਕੀਆਂ ਹੁਣ।
ਮੋਟੀਆਂ ਨਹੀਂ ਪਕਾਉਂਦੀ ਮੈਂ, ਸਗੋਂ ਉਹਨੂੰ ਸਿਖਾ ਲਈਆਂ ਸੀ ਰੋਟੀਆਂ, ਉਦੋਂ ਮੋਟੀਆਂ ਪੱਕਦੀਆਂ ਸੀ। ਹੁਣ ਤੇ ਉਹਨੇ YouTube ਤੇ ਵੇਖਿਆ, ਮੋਬਾਈਲ ਤੇ ਇਦਾਂ ਇਦਾਂ ਕਰਕੇ ਉਹ ਲਫਾਫਾ ਪਾ ਲੈਂਦੀ ਤੇ ਕਿਤੇ ਉਹ ਇੰਨੀਆਂ ਸਾਫ਼ ਰੋਟੀਆਂ ਵਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਮੈਂ ਮੰਨਦਾ ਵਾਂ, ਪਰ ਮੈਂ ਆਨਾ ਵਾਂ ਵੀ ਤੂੰ ਲਾ ਚੁੱਲ੍ਹੇ ਤੇ, ਤੇ ਮੱਠੀ ਮੱਠੀ ਅੱਗੇ ਬਣਦੀ, ਮਿੱਠੀ ਬਣਦੀ ਆ ਰੋਟੀ ਜਵਾਰ ਦੀ ਚੁੱਲ੍ਹੇ ਤੇ, ਤੇ ਤੂੰ ਲਾ ਸਗੋਂ।
ਮੇਥੋਂ ਨਹੀਂ ਪੱਕਣੀਆਂ ਬਾਬਾ ਰੋਟੀਆਂ, ਮੈਂ ਨਹੀਂ ਪਕਾ ਸਕਦੀ ਰੋਟੀਆਂ ਨਾਲ।
ਓਏ ਦੂਜੀ ਗੱਲ ਇਹ ਆ, Manpreet ਨੇ ਤੇ ਵਾਂਢੇ ਜਾਣਾ ਵਾ।
ਕਿੱਥੇ ਜਾਣਾ ਵਾਂਡੇ ਉਹਨੇ?
ਪੇਕੇ ਜਾਣਾ ਉਹਨੇ ਆਪਣੇ।
ਕਿਹਨੂੰ ਪੁੱਛ ਲਿਆ ਪੇਕੇ ਜਾਣ ਨੂੰ?
ਕਿਹਨੂੰ ਪੁੱਛ ਲਿਆ? ਮੈਂ ਉਹਨੂੰ ਆਖਿਆ ਵਾ ਵੀ ਜਾ ਪੁੱਤ ਜਾ ਤੂੰ।
ਅੱਛਾ।
ਹਾਂ।
ਫਿਰ ਮੈਂ ਨਹੀਂ ਹੈਗੀ ਘਰ ਦੇ ਵਿੱਚ?
ਤੇ ਫਿਰ ਮੰਮੀ ਹੈ ਨਹੀਂ ਘਰ ਦੇ ਵਿੱਚ, ਮੈਂ ਕੋਈ ਫੈਸਲਾ ਨਹੀਂ ਲੈ ਸਕਦਾ।
ਤੇ ਤੁਸੀਂ ਮੈਨੂੰ ਕਹਿੰਦੇ ਆ ਵੀ ਦਵਿੰਦਰ Manpreet ਆਖਣ ਡੇ ਜਾਣਾ ਵਾ ਤੇ ਕਿੱਦਾਂ ਕਰਨਾ, ਘਲਾਉਣਾ ਵਾ ਕਿ ਕੀ ਕਰਨਾ ਵਾ, ਤੇ ਮੈਂ ਤੁਹਾਡੇ ਨਾਲ ਸਲਾਹ ਕਰਦੀ, ਤੁਸੀਂ ਮੇਰੇ ਨਾਲ ਕਰਦੇ ਤੇ ਫੇਰ ਅਸੀਂ ਕਹਿੰਦੇ ਜਾਓ।
ਨਹੀਂ ਤੇ ਤੁਸੀਂ ਤਿੰਨ ਜਾਣੀਆਂ ਵਾ ਘਰ ਦੇ ਵਿੱਚ, ਤੁਸੀਂ ਰੋਟੀ ਨਹੀਂ ਪਕਾ ਸਕਦੀਆਂ? ਜੇ ਉਹ ਚਲੀ ਜੂਗੀ ਤੇ ਤਾਂ ਕੀ ਹੋਊਗਾ?
ਗੱਲ ਰੋਟੀਆਂ ਪਕਾਉਣ ਦੀ ਨਹੀਂ ਹੁੰਦੀ, ਗੱਲ ਘਰ ਦੇ ਵਿੱਚ ਸਲਾਹ ਦੀ ਹੁੰਦੀ ਟੱਬਰ ਦੇ ਵਿੱਚ।
ਹਾਂ।
ਜੇ ਤਿੰਨ ਜਣੀਆਂ ਰੋਟੀਆਂ ਪਕਾਉਣ, ਇਹਦਾ ਮਤਲਬ ਵੀ ਜਿਹੜੀ ਮਰਜ਼ੀ ਮੂੰਹ ਚੁੱਕ ਕੇ ਤੁਰ ਪਏ ਤੇ ਮੈਨੂੰ ਕਿਸੇ ਗੱਲ ਦਾ ਪਤਾ ਨਾ ਹੋਵੇ।
ਉਹ ਚੱਲੀ ਆ ਮਹੀਨਾ ਰਹਿਣ, 2 ਦਿਨ ਰਹੂਗੀ, ਹੋਰ ਕਿੰਨੇ ਕੁ ਦਿਨ ਰਹੂਗੀ ਉਹ?
ਭਾਵੇਂ 2 ਦਿਨ ਰਹਿਵੇ, ਭਾਵੇਂ 4 ਦਿਨ ਰਹਿਵੇ, ਉਹ ਗੱਲ ਵੱਖਰੀ ਆ, ਭਾਵੇਂ 8 ਦਿਨ ਰਹਿਵੇ, ਉਹ ਮੈਂ ਨਹੀਂ ਕਹਿੰਦੀ ਕੋਈ ਗੱਲ, ਪਰ ਘਰ ਦੇ ਵਿੱਚ ਮੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਕਿੱਥੇ ਚੱਲਿਆ, ਕੌਣ ਚੱਲਿਆ ਵਾ।
ਤੇ ਕੀ ਗੱਲ, ਮੈਂ ਘਰ ਤੋਂ ਨਹੀਂ, ਮੈਂ ਗਲਤ ਫੈਸਲਾ ਲੈ ਲਿਆ ਕੋਈ?
ਫੇਰ ਉਹ ਗੱਲ ਵੀ ਤੁਸੀਂ ਤੇ ਹੈਗੀ ਆ ਤੇ ਫਿਰ ਮੈਂ ਤੇ ਨਹੀਂ ਹੈਗੀ ਘਰ ਦੇ ਵਿੱਚ।
ਉਹ ਤੂੰ ਵੀ ਘਰ ਚ ਹੀ ਆ ਬਾਬਾ, ਤੂੰ ਵੀ ਘਰ ਚ ਹੀ ਆ, ਤੂੰ ਤੇ ਰਹਿਨੀ ਹੁਣ ਤੋਰਾ ਫੇਰੀ ਤੇ ਉਤਲੇ ਉਤਲੇ ਉਤਲਿਆ ਪਰਾਂ ਨਾਲ ਉੱਡਦੀ ਆ ਤੂੰ ਤੇ ਹੁਣ।
ਚਲੋ
ਤੈਨੂੰ ਹੁਣ ਘਰ ਦਾ ਫਿਰ ਕੀ ਪਤਾ?
ਅੱਛਾ, ਫੇਰ ਤੁਸੀਂ ਤੇ ਆਪ ਲੜਾਈਆਂ ਕਰਦੇ ਤੇ ਨੋਵਾਂ ਨੇ ਤੇ ਆਪੇ ਮੇਰੇ ਸਿਰ 'ਚ ਗਲੀਆਂ ਕਰਨੀਆਂ।
ਇਹਦੇ ਵਿੱਚ ਲੜਾਈਆਂ ਵਾਲੀ ਕਿਹੜੀ ਗੱਲ ਹੋ ਗਈ?
ਕੀ ਰੋਲੀ ਪਾਈ ਆ?
ਉਹ ਚੱਲੀ ਆ ਤੇਰੇ ਨਾਲ ਦੀ ਪੇਕੇ।
ਤੇ ਜਿਹੜੀ ਜਾਂਦੀ ਜਾਣ ਦੋ, ਜਿਹੜੀ ਗੱਲ ਕਰਨੀ ਘਰ ਬਹਿ ਕਰੋ। ਆਂਢੀ ਗੁਆਂਢੀ ਸਾਰੇ ਵੇਖਣ ਡੇ ਆ।
ਕੋਈ ਗੱਲ ਨਹੀਂ ਵੇਖਣ ਡੇ ਤੇ ਉਹ ਪ੍ਰਾਹੁਣੇ ਆਏ, ਪ੍ਰਾਹੁਣੇ ਕਿਹੜੇ ਉੱਪਰੇ ਆ, ਆਪਣੇ ਹੀ ਪ੍ਰਾਹੁਣੇ ਆ।
ਪਰ ਕੰਨ ਉਹਨਾਂ ਇੱਧਰ ਵਾ, ਸਾਡੇ ਵੱਲ ਵਾ।
ਆਪਣੀਆਂ ਗੱਲਾਂ ਕਰਨ ਡਏ ਆ, ਸਾਡੇ ਵੱਲ ਕਾਹਦਾ ਕੰਨ ਵਾ ਉਹਨਾਂ ਦਾ?
ਮੰਮੀ ਕੰਨ ਸਾਡੇ ਵੱਲ ਹੀ ਉਹਨਾਂ ਦੇ।
ਇੱਕ ਆ ਬੰਦੇ ਦਾ ਕਸੂਰ ਸਾਰਾ, ਇਹਨੇ ਰੌਲਾ ਪਾਇਆ ਸਾਰਾ।
ਕੀ ਤੂੰ
ਘਰ ਨਹੀਂ ਨਹੀਂ, ਘਰ ਨਹੀਂ ਹੈਗਾ, ਘਰ ਬਹਿ ਗੱਲ ਕਰ ਲੋ।
ਮੇਰਾ ਕੀ ਕਸੂਰ ਦੱਸ ਤਾਂ ਸਹੀ। ਹੈ ਮੈਂ ਤੈਨੂੰ ਸੱਦਣ ਗਿਆ ਸੀ ਵੀ ਇੱਥੇ ਆ ਮੇਰੇ ਲਾਗੇ, ਜਾ ਉਧਰ ਦਫਾ ਹੋ ਪਰਾਂ, ਗੱਲਾਂ ਮਾਰਦੀ ਫਿਰਦੀ ਆ।
ਆਏ ਜਿਹੜੀ ਜਾਂਦੀ ਜਾਣ ਦਿਓ ਉਹਨੂੰ।
ਨਹੀਂ ਤੇ ਫਿਰ ਕੀ ਆ ਪੁੱਤ, ਜੀ ਉਹ ਚੱਲੀ ਆ ਪੇਕੇ ਤਾਂ ਕੀ ਆ ਚੱਲੀ ਆ ਤੇ।
ਆਹ ਤੇ ਮੈਂ ਤਾਂ ਕਹਿਣ ਡਿਆ ਜਾਣ ਦਿਓ ਉਹਨੂੰ।
ਹਾਂ ਕੋਈ ਨਹੀਂ, ਤੂੰ ਵੀ ਨਾਲ ਤਿਆਰ ਹੋ ਜਾ, ਮੈਂ ਉਹਨੂੰ ਛੱਡਿਆ, ਜੇ ਰਹਿਣਾ ਉੱਤੇ ਰਹਿ ਪਈ। ਬਾਕੀ ਇੱਕ ਘੰਟਾ ਹੋਰ ਵਾ, ਤੁਸੀਂ ਯਾਰ ਪੁੱਤ ਪੋਤੀ ਕਰਦੇ ਰਹਿੰਦੇ ਆ, ਚਲੋ ਮਾਲਕ ਨੇ ਧੀ ਦਿੱਤੀ ਆ, ਕੀ ਗੱਲ ਸਾਡਾ ਜੀ ਨਹੀਂ ਕਰਦਾ ਵੀ ਸਾਡੇ ਘਰ ਪੋਤਾ ਹੋਵੇ ਤੇ ਅਸੀਂ ਵੀ ਚੁੱਕੀਏ ਖੜਾਈਏ?
ਤੇ ਜੇ ਮੈਂ ਮਾੜੀ ਮੋਟੀ ਗੱਲ ਕਰਤੀ ਉਹਨੇ ਤੇ ਲੜਾਈ ਪਾਤੀ ਆ।
ਤੇ ਪੁੱਤ ਏਦਾਂ ਗੱਲਾਂ ਤੂੰ ਕਰੇਂਗਾ ਤੇ ਬੱਲਾ ਦੂਜੇ ਨੇ ਤੇ ਫਿਰ ਆਪੇ ਕਰਨੀ, ਉਹਨਾਂ ਨੂੰ ਤੇ ਮੌਕਾ ਮਿਲ ਜਾਂਦਾ ਗੱਲਾਂ ਕਰਨ ਦਾ।
ਤੇ ਦੋਵੇਂ ਜੀ ਗੱਲ ਨਹੀਂ ਕਰ ਸਕਦੇ।
ਆਪਸ ਵਿੱਚ ਕਰੀਦੀ ਹੈ ਨਾ।
ਆਹ ਤਾਂ ਗੱਲ ਆਪਸ ਵਿੱਚ ਕੀਤੀ ਆ।
ਉਹ ਤਾਂ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਕਿਉਂਕਿ ਉਹਦਾ ਮਨ ਦੁਖੀ ਹੁੰਦਾ, ਉਹਦੇ ਅੱਗੇ ਪੇਕਿਆਂ ਵੱਲੋਂ ਦੁਖੀ ਆ, ਪੇਕਿਆਂ ਵੱਲੋਂ ਦੁਖੀ ਆ ਨਾ।
ਚੰਗੇ ਭਲੇ ਪੇਕੇ ਵਸਦਾ, ਦੁਖੀ ਕਿਹੜੀ ਗੱਲੋਂ?
ਪੁੱਤ ਜਦੋਂ ਮਾਵਾਂ ਘਰੋਂ ਚਲ ਜਾਣ ਨਾ ਤੇ ਧੀਆਂ ਨੂੰ ਮਾਵਾਂ ਯਾਦ ਆਉਂਦੀਆਂ, ਕਿਉਂਕਿ ਦੁੱਖ ਸੁੱਖ ਧੀਆਂ ਨੇ ਆਪਣੀਆਂ ਮਾਵਾਂ ਨਾਲ ਹੀ ਫੋਲਣਾ ਹੁੰਦਾ ਵਾ। ਕਈ ਗੱਲਾਂ ਹੁੰਦੀਆਂ ਵਾ, ਹੁਣ ਭਰਜਾਈ ਉਹਦੀ ਆ, ਤੈਨੂੰ ਪਤਾ ਹੀ ਆ,
ਨਾ ਸਦਾ ਪਿਓ ਨੇ ਰਹਿਣਾ, ਨਾ ਸਦਾ ਮਾਂ ਨੇ ਰਹਿਣਾ। ਜਿਹੜਾ ਬੰਦਾ ਆਇਆ ਉਹਨੇ ਤੁਰਨਾ ਤਾਂ ਹੈਗਾ ਹੀ ਆ।
ਮੈਂ ਮੰਨਦਾ ਤੇਰੀ ਗੱਲ, ਦੁਨੀਆ ਤੋਂ ਚਲੇ ਜਾਣਾ ਵਾ, ਪਰ ਫਿਰ ਵੀ ਵਿਯੋਗ ਬੜਾ ਹੁੰਦਾ, ਮਾਂ ਪਿਓ ਗਏ ਦਾ ਬੜਾ ਵਿਯੋਗ ਹੁੰਦਾ ਵਾ। ਉਹ ਧੀ ਨੂੰ ਪੁੱਛ ਕੇ ਵੇਖੋ, Manpreet ਨੂੰ ਪੁੱਛ ਕੇ ਵੇਖੋ ਕਿ ਉਹਦੀ ਜਿਹਦੀ ਮਾਂ ਚਲੀ ਗਈ ਆ ਦੁਨੀਆ ਤੋਂ।
ਤੇ ਕਈਆਂ ਦੇ ਜਵਾਨ ਪੁੱਤ ਮਰ ਜਾਂਦੇ ਆ, ਕਈਆਂ ਦੇ ਸ਼ਹੀਦ ਹੋ ਜਾਂਦੇ ਆ, ਉਹ ਵੀ ਦਿਨ ਘਟਦੇ ਹੀ ਆ।
ਪੁੱਤ ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਪੁੱਤ, ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ, ਪਰ ਇਹੋ ਜਿਹਾ ਮਿਹਣਾ ਤੂੰ ਨਾ ਮਾਰਿਆ ਕਰ ਪੁੱਤ ਦਾ, ਸਾਨੂੰ ਵੀ ਲੋੜ ਵਾ।
ਆਹੋ। ਮੈਂ ਤਾਂ ਸੁਭਾਗੇ ਗੱਲ ਕੀਤੀ ਆ।
ਯਾਦ ਨਹੀਂ ਬਾਰ-ਬਾਰ ਕਰਾਈਦਾ ਹੁੰਦਾ। ਆਹ ਗੱਲ ਹੀ ਓ, ਮੈਂ ਤੈਨੂੰ ਇੱਕੋ ਗੱਲ ਕਹਿੰਦਾ।
ਚੱਲ ਠੀਕ ਹੈ, ਜੋ ਵੀ ਗੱਲ ਕਰਨੀ ਹੈ ਘਰ ਬਹਿ ਕਰਦੇ ਆ।
ਚੱਲ ਕੋਈ ਨਹੀਂ, ਘਰ ਕਰਦੇ ਆ। ਕੀ ਲੱਗਾ ਕਰਨ ਤੂੰ?
ਉਹ ਮੈਂ ਤੂੜੀ ਪਾਈ ਤੇ ਵੰਡ ਪਾਉਣ ਲੱਗਾ, ਪੱਠੇ ਤੇ ਮੁੱਕ ਗਏ ਆ।
ਚੱਲ ਪਾ ਦੇ, ਪਾ ਲਾ ਵੰਡ, ਪਾ ਲਾ, ਪਾ ਲਾ।
ਹਾਂ ਹਾਂ। ਉਹਨਾਂ ਨੂੰ ਵੀ ਕਰਨੀ ਆਉਂਦੀ, ਮੇਲਾ ਲਾ ਕੇ ਬਹਿ ਜਾਂਦੇ ਆ। ਜਦੋਂ ਪਤਾ ਕਿ ਸਾਰੇ ਆਂਢੀ ਗੁਆਂਢੀ ਪ੍ਰਾਹੁਣੇ ਵੀ ਆਏ ਉਹਨਾਂ ਦੇ, ਕਿਸੇ ਦਾ ਗੱਲ ਜਾਣੀ ਹੈ।
ਸਮਰੀਤ, ਜਾ ਗੁਰਵਰ ਨੂੰ ਨਾ ਚਾਚੀ ਆਪਣੀ ਕੋ ਛੱਡ ਕੇ ਆ, ਉਹਨੂੰ ਕਹਿ ਵੀ ਇਹ ਮੇਰੀਆਂ ਸਾਰੇ ਕੱਪੜੇ ਜੋੜੇ ਜਿਹੜੇ ਨਾ ਤੈਵਾਂ ਖਰਾਬ ਕਰੀ ਜਾਣ ਡਿਆ ਈ।
ਓਏ ਡੱਡੂ, ਚੱਲ
ਚੱਲ ਜਾ ਮੇਰਾ ਪੁੱਤ।
ਓਏ ਚਲਾ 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 ਪਾਪਾ।
ਬੈਗ ਵੀ ਮੇਰੇ ਹਿਸਾਬ ਨਾਲ ਨਾ ਉੱਤੇ ਹੀ ਆ ਸੁੱਖ ਵਾਲੇ ਕਮਰੇ 'ਚ ਹੀ, ਤੇ ਉਹਨੂੰ ਕਹੀਂ ਵੀ ਚਾਚੀ ਬੈਗ ਦੇ ਦਿਓ ਮੇਰੀ ਮੰਮਾ ਨੂੰ, ਮੈਂ ਫਿਰ ਕੱਪੜੇ ਕੁੱਪੜੇ ਜੋੜ ਲਾਂ ਜਿਹੜੇ ਪਾਉਣੇ ਆ।
ਅੱਛਾ, ਇਹ ਕਿੱਧਰ ਤਿਆਰੀ ਹੋਣ ਡਈ ਆ?
ਪਿੰਡ ਨੂੰ ਜਾਣਾ ਸੀਗਾ ਦੋ ਕੁ ਦਿਨ, ਡੈਡੀ ਕਹਿਣ ਡੇ ਸੀ ਜਾਓ।
ਡੈਡੀ ਕਹਿਣ ਡੇ ਸੀ ਜਾਓ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਤੂੰ ਸਵਾਤੇ ਤਾਂ ਹੀ ਲੀੜੇ ਲਾੜੇ ਧੋਣ ਡੈ ਪਈ ਸੁੱਤੀ ਉੱਠਦੀ।
ਮੈਂ ਕਿਹਾ ਸੀ ਚੱਲ ਜਿਹੜੇ ਹੁਣ ਧੋਣ ਵਾਲੇ ਆ ਉਹ ਧੋ ਹੀ ਜਾਨੀ ਆ, ਫਿਰ ਕੰਮ ਕੀ ਐ, ਐਵੇਂ ਖਿਲਾਰਾ ਖਲਾਰਾ ਜਿਹਾ ਪਿਆ ਰਹਿਣਾ ਸੀਗਾ।
ਅੱਜ ਤੇ ਲੱਗਦਾ ਫਿਰ ਰਾਤ ਨੀਂਦ ਹੀ ਨਹੀਂ ਆਈ ਜਿੱਦਾਂ।
ਨੀਂਦ ਤੇ ਮੰਮੀ ਵਾਕਿਆ ਹੀ ਕਿੰਨੇ ਦਿਨਾਂ ਦੀ ਨਹੀਂ ਆਉਣ ਡਈ, ਜਿੱਦਾਂ ਦੀਆਂ ਗੱਲਾਂ ਹੋਣ ਡੀਆਂ ਸਾਡੇ ਘਰ 'ਚ।
ਅੱਛਾ, ਵਾਂਢੇ ਜਾਣ ਨੂੰ ਜੀ ਕਰਦਾ ਨਾ, ਤਾਂ ਨਹੀਂ ਨੀਂਦ ਆਉਂਦੀ ਹੋਣੀ ਵੀ ਕਿਹੜਾ ਵੇਲਾ ਛੁੱਟੀ ਮਿਲੇ ਤੇ ਸਵਾਤੇ ਉੱਠ ਕੇ ਕੰਮ ਕਰਕੇ ਤੇ ਇਕੱਠੇ ਕਰਕੇ ਲੀੜੇ ਤੇ ਭੱਜਾਂ ਬੈਗ ਭਰ ਕੇ। ਕਿਹਨੂੰ ਪੁੱਛਿਆ ਵਾ?
ਡੈਡੀ ਨੂੰ ਪੁੱਛਿਆ, ਦੱਸਣ ਤੇ ਡਈ, ਡੈਡੀ ਨੇ ਤੇ ਆਪ ਕਿਹਾ, ਡੈਡੀ ਕਹਿੰਦੇ ਮੰਮੀ ਤੇਰੀ ਉੱਥੇ ਬੈਠੇ ਸ਼ਾਮੀ ਤੇ ਕਹਿਣ ਡੇ ਸੀਗੇ ਤੂੰ ਕਿਹੜਾ ਕੋਈ ਕੰਮ ਕਰਦੀ ਆ।
ਨਹੀਂ ਨਹੀਂ, ਕੰਮ ਤੇ ਨਹੀਂ ਕਰਦੀ ਤੇ ਕਰਦੀ ਵੀ ਆ, ਗੁੱਸੇ ਜਾਣ ਕੇ ਸਭ ਕੁਝ ਕਹਿ ਲਈਦਾ ਵਾ। ਤੇ ਹੁਣ ਕੰਮ ਕਿੰਨੇ ਕਰਨਾ ਗਾੜੀ ਕਰਦਾ?
ਮੰਮੀ ਹੈਗੀ ਆ, ਸੁੱਖ ਹੈਗੀ ਆ, ਨਾਲੇ ਤੁਸੀਂ ਤੇ ਕਿਹਾ ਸੀਗਾ ਸਾਰੇ ਜਾਣੇ ਬੈੱਡ ਤੇ ਬਹਿ ਜਾਓ, ਮੈਂ ਪਕਾ ਪਕਾ ਖਵਾ ਦੂੰ ਸਾਰਿਆਂ ਨੂੰ।
ਅੱਛਾ, ਉਹ ਤੇਰੇ ਸਾਹਮਣੇ ਵੀ ਸਹੀ ਕਿਹਾ ਸੀਗਾ? ਜਦੋਂ ਤੁਸੀਂ ਅੱਤ ਕਰਦੀਆਂ ਵਾ, ਕੰਨ ਭਰਦੀਆਂ ਵਾ, ਚੁਗਲੀਆਂ ਕਰਦੀਆਂ ਵਾ, ਤੁਸੀਂ ਇਹ ਨਹੀਂ ਸਮਝਦੀਆਂ ਵੀ ਸਾਡਾ ਸਹੁਰਾ ਵਾ, ਅਸੀਂ ਕੋਈ ਗੱਲ ਦੱਸਣੀ ਕੋਈ ਨਹੀਂ ਦੱਸਣੀ। ਤੂੰ ਸਾਰੀਆਂ ਗੱਲਾਂ ਉਹਦੇ ਕੰਨਾਂ 'ਚ ਪਾਉਣੀ ਆ ਤੇ ਫਿਰ ਮੈਂ ਤਾਂ ਕਹਿਣਾ ਸੀ ਗੁੱਸੇ ਦੇ ਨਾਲ।
ਜਦੋਂ ਜਿਹਦੀਆਂ ਤੁਸੀਂ ਸੁਣਦੇ ਆ ਉਹ ਤੁਹਾਡੇ ਕੰਨਾਂ 'ਚ ਪਾ ਦਿੰਦੀਆਂ, ਮੇਰੀਆਂ ਤੇ ਜਿਹਦੀਆਂ ਸੁਣਨੀਆਂ ਮੈਂ ਤੇ ਉਹਦੇ ਕੰਨਾਂ 'ਚ ਹੀ ਪਾਉਣੀਆਂ।
ਅੱਛਾ, ਤੇ ਫਿਰ ਉਹਨੂੰ ਕਹਿ ਦੇਣਾ ਸੀ ਵੀ ਰੋਟੀ ਪਾਣੀ ਪਕਾ ਲਈ ਡੈਡੀ ਜੀ, ਮੈਂ ਚੱਲੀ ਆ। ਕਿੰਨੇ ਦਿਨ ਛੁੱਟੀ ਮਿਲੀ ਆ?
2 ਦਿਨ ਦੀ।
ਆ ਤੇ ਫਿਰ ਦੋਵਾਂ ਦਿਨਾਂ ਜਾਂ ਪਕਾ ਕੇ ਰੱਖ ਜਾ ਤੇ ਜਾਂ ਫਿਰ ਉਹਨੂੰ ਕਹਿ ਦੀ ਵੀ ਪਕਾ ਲਵੇ।
ਜਦੋਂ ਮੈਂ ਨਹੀਂ ਆਈ ਇੱਥੇ ਉਦੋਂ ਤੁਹਾਡੇ ਘਰ ਭਲਾ ਰੋਟੀਆਂ ਪੱਕਦੀਆਂ ਸੀ?
ਨਹੀਂ, ਉਦੋਂ ਭੁੱਖੇ ਸੌਂ ਜਾਂਦੇ ਸੀ, ਪੱਕਦਾ ਹੀ ਸਭ ਕੁਝ ਹੁੰਦਾ ਸੀ, ਪਰ ਜਿੰਨੇ ਜੀ ਓਨੇ ਕੰਮ ਹੁੰਦੇ ਆ। ਤੁਹਾਡਾ ਮੂੰਹ ਵੇਖਣ ਨੂੰ ਨਹੀਂ ਫਿਰ ਲਿਆਂਦਾ, ਤੁਸੀਂ ਨਹੀਂ ਖਾਣੀਆਂ, ਤੁਹਾਨੂੰ ਨਹੀਂ ਢਿੱਡ ਲੱਗੇ ਨਾਲ।
ਕੋਈ ਨਹੀਂ, ਜਿਹੜੀਆਂ ਸਾਡੇ ਕਰਮਾਂ 'ਚੋਂ ਅਸੀਂ ਖਾ ਹੀ ਲੈਣੀਆਂ।
ਚੁੱਕ ਕੇ ਲੀੜੇ ਤੇ ਉੱਧਰ ਰੱਖ, ਕਿਤੇ ਨਹੀਂ ਗਾ ਜਾਣਾ ਜਿੰਨਾ ਚਿਰ ਤੱਕ ਮੈਨੂੰ ਨਹੀਂ ਪਹਿਲਾਂ ਪੁੱਛਣਾ। ਬੰਦਿਆਂ ਦੀਆਂ ਗੱਲਾਂ ਬੰਦੇ ਕਰਨ, Manjodh ਕਰੇ ਗੱਲ ਆਪਣੇ ਡੈਡੀ ਨਾਲ, ਤੂੰ ਕਰ ਮੇਰੇ ਨਾਲ ਗੱਲ, ਫੇਰ ਮੈਂ ਤੇਰੇ ਡੈਡੀ ਨਾਲ ਸਲਾਹ ਕਰਾਂ ਵੀ ਉਹ ਕੁੜੀ ਆਂਦੀ ਆ ਜਾਣਾ ਵਾ, ਕਿੱਦਾਂ ਕਰਨਾ, ਘਲਾਉਣਾ ਵਾ। ਮੇਰੇ ਤੋਂ ਬਗੈਰ ਹੀ ਸਾਰੇ ਫੈਸਲੇ, ਮੈਂ ਤੇ ਫਿਰ ਕੱਖ ਵੀ ਨਾ ਹੋਈ ਘਰ ਦੇ ਵਿੱਚ।
ਜਦੋਂ ਮੰਮੀ ਹੋਰ ਕਿਸੇ ਨੇ ਜਾਣਾ ਹੁੰਦਾ ਉਦੋਂ ਤੇ ਕੋਈ ਇੰਨਾ ਰੌਲਾ ਰੱਪਾ ਪੈਂਦਾ ਨਹੀਂ, ਉਦੋਂ ਤੇ ਫੋਨ ਤੇ ਗਿੱਟ ਮਿੱਟ ਹੁੰਦੀ ਆ, ਹਾਂ ਸਾਬੀ ਮੈਂ ਜਾਣਾ ਵਾ, ਤੇ ਇਧਰੋਂ ਵੀ ਉਸੇ ਵੇਲੇ ਜੈਸ ਹੋ ਜਾਂਦੀ, ਉਧਰੋਂ ਹੀ ਫੋਨ ਆਉਂਦਾ। ਕਦੀ ਮੈਂ ਉਹਨੂੰ ਨਹੀਂ ਵੇਖਿਆ ਵੀ ਉਹ
ਫਿਰ ਮਰਿਆਂ ਦੇ ਮਕਾਨੇ ਵੀ ਜਾਇਆ ਕਰੋ, ਫਿਰ ਮੈਨੂੰ ਕੀ ਕਰਨ ਘਲਾਉਂਦੀਆਂ ਗਾੜੀ ਗਾੜੀ? ਫਿਰ ਮੈਂ ਇਹਨਾਂ ਕੰਮਾਂ ਨੂੰ ਹੀ ਆ। ਫਿਰ ਸਾਰੇ ਕੰਮ ਕਰਿਆ ਕਰੋ ਤੁਸੀਂ, ਇਹੋ ਆਖੋ ਸਾਡੀ ਸੱਸ ਹੈ ਨੀ ਗੀ, ਮਰ ਗਈ ਆ। ਜਾਓ ਕਰੋ ਆਪਣੀਆਂ ਮਰਜ਼ੀਆਂ।
ਇੰਨਾ ਕੁ ਤੇ ਮੈਂ ਕਿਹਾ ਨਹੀਂ ਜਿੰਨਾ ਕੁ ਬੋਲ ਗਏ ਜੇ।
ਦੁਖੀ ਕੀਤਾ ਇਹਨਾਂ ਨੇ।
ਜਿੰਨਾ ਚੁੱਪ ਰਹੋ ਓਨਾ ਹੀ ਸਿਰ ਦੇ ਵਾਲਾਂ ਨੂੰ ਪੈਂਦੇ। ਕਦਰ ਹੀ ਨਹੀਂ ਬੰਦੇ ਦੀ, ਨਾ ਕਦਰ ਕਰਨੀ ਆ, ਨਾ ਕਿਤੇ ਜਾਣ ਹੀ ਦੇਣਾ ਵਾ, ਨਾ ਰਹਿਣ ਹੀ ਦੇਣਾ ਵਾ।
ਚੱਲ ਘਰ ਨੂੰ।
ਪੁੱਛਦਾ ਭਲਾ ਕੀ ਗੱਲ ਹੋਈ ਹੈ। ਉਹ ਕੀ ਗੱਲ ਆਈ, ਬੜਾ ਰੌਲਾ ਜਿਹਾ ਪੈਣ ਡਿਆ ਸੀ।
ਕੋਈ ਨਹੀਂ, ਮੈਂ ਬੁੱਢਾ ਐਵੇਂ।
ਕਿਹੜੀ ਗੱਲੋਂ ਲੜਦੇ ਸੀ? ਰੌਲੀ ਤਾਂ ਸਾਡੇ ਘਰ
ਲੜਦੇ ਲੁੜਦੇ ਕਾਹਦੇ, ਆਪੇ ਨਾਲ ਕਰ ਲੈਂਦੇ ਆ ਰੌਣਕ ਮੇਲਾ ਘੜੀ।
ਨਹੀਂ, ਆਵਾਜ਼ ਤੇ ਸਾਡੇ ਘਰ ਤੱਕ ਜਾਣ ਡਈ ਸੀ। ਸਾਡੇ ਤੇ ਪ੍ਰਾਹੁਣਿਆਂ ਨੂੰ ਵੀ ਪਤਾ ਲੱਗ ਗਿਆ ਵੀ ਲੜਾਈ ਹੋਣ ਡਈ ਆ।
ਲੜਾਈ ਤੇ ਘਰ ਘਰ ਦੀ ਹੁੰਦੀ ਆ, ਨੌ ਸੱਸ ਜੋ ਹੁੰਦਾ ਉਹ ਕੋ ਹੁੰਦਾ ਵਾ।
ਮੱਚੀ ਨਹੀਂ ਕੋਈ।
ਮਜੀ ਨਹੀਂ, ਜਦੋਂ ਇੱਧਰ ਮੱਝ ਉਦੋਂ ਵੇਖ ਲਾਂਗੇ। ਗੱਲ ਤੇ ਉਹੀ ਹੈ ਨਾ ਫਿਰ।
ਆ ਇਹ ਗੱਲ ਤੇ ਹੈਗੀ।
ਹਾਂ ਹਾਂ, ਨਾ ਪ੍ਰਾਹੁਣਿਆਂ ਘਰ ਕਿਹੜੀ ਨਹੀਂ ਹੁੰਦੀ, ਨਹੀਂ ਹੋਣੀ।
ਆਹੋ, ਇਹ ਤੇ ਗੱਲ ਹੈਗੀ, ਘਰ ਘਰ ਲੜਾਈਆਂ।
ਜਿੱਥੇ ਚਾਰ ਭਾਂਡੇ ਖੜਕਦੇ ਰਹਿੰਦੇ ਆ। ਹੂੰ ਹੂੰ
ਆਹੋ, ਦੇਗਾਂ ਜ਼ਿਆਦੀਆਂ ਖੜਕਦੀਆਂ।
ਹੂੰ, ਹਾਂ ਚਲੋ ਜੀ।
ਚੰਗਾ।
ਸਾਰੇ ਸਵਾਦ ਹੀ ਲੈਂਦੇ ਗੱਲਾਂ ਦਾ।
ਆਹੇ ਸਮਰੀਤ ਪਤਾ ਨਹੀਂ ਕਿੱਥੇ ਚਲ ਗਈ ਆ, ਅੰਨਾ ਘਰ ਵੀ ਨਹੀਂ ਦੇਖਦੀ। ਇਹ ਬੜੇ ਸਾਰੇ ਜਾਣੇ ਬਾਹਰ ਖਲੋਤੇ ਆ।
ਕੀ ਗੱਲਾਂ ਕਰੀ ਜਾਂਦੀ ਆ?
ਕੁਛ ਵੀ ਨਹੀਂ, ਮੈਂ ਵੇਖਣ ਡਈ ਸੀ, ਉਹ ਸਾਰੇ ਬਾਹਰ ਬੈਠੇ ਸੀਗੇ। ਸਮਰੀਤ ਨਹੀਂ ਵੇਖੀ ਕਿਤੇ?
ਕੀ ਕੰਮ ਪੈ ਗਿਆ ਸਮਰੀਤ ਨੂੰ?
ਤਿਆਰ ਕਰਨਾ ਸੀ ਇਹਨੂੰ ਜਾਣ ਲਈ।
ਜਾਂ ਤੈਨੂੰ ਕਹਿ ਜੇ ਇੱਕ ਮਾੜਾ ਮੋਟਾ ਕਹਿ ਦਿੱਤਾ ਤੇ ਇੰਨਾ ਗੁੱਸਾ ਕਰ ਲਈਦਾ?
ਮਾੜਾ ਮੋਟਾ ਕਿਹਾ ਸੀਗਾ।
ਤੂੰ ਸਲਾਈ ਕੀਤੀ ਤੇਰੇ ਨਾਲ, ਇਹ ਬਹਿ ਇੱਥੇ।
ਚੰਗੀਆਂ ਸਲਾਹਾਂ ਵਾ ਇਹੋ ਜੀਆਂ, ਹੋਰ ਤਿੰਨ ਚਾਰ ਵਾਰੀ ਕਰ ਲੀਆਂ ਤੇ ਬੰਦਾ ਉਹ ਟੈਨਸ਼ਨ ਲੈ ਕੇ ਗਾਂਹ ਜਾਵੇ।
ਮੈਂ ਤੈਨੂੰ ਬੰਦਾ ਤੇਰੇ ਨਾਲ ਗੱਲ ਨਹੀਂ ਕਰ ਸਕਦਾ?
ਕਿਹੜੀ ਗੱਲ ਸੀ ਭਲਾ?
ਜਦ ਦੋਵਾਂ ਜੀ ਕਈ ਗੱਲਾਂ ਹੁੰਦੀਆਂ।
ਕਈ ਗੱਲਾਂ ਹੁੰਦੀਆਂ ਦੋਵਾਂ ਦੀਆਂ, ਬੰਦਾ ਬਾਹਰ ਬਹਿ ਬਹਿ ਕੇ ਨਹੀਂ ਭੰਡਦਾ ਹੁੰਦਾ ਫਿਰ।
ਤੇ ਮੈਂ ਤੇਰੇ ਨਾਲ ਅੰਦਰ ਬਹਿ ਗੱਲ ਕੀਤੀ, ਬਾਹਰ ਤੂੰ ਖਲਾਰਾ ਪਾਇਆ ਹਰਾ।
ਜਾਂ ਤੇ ਮੈਨੂੰ ਇਹ ਦੱਸੋ ਵੀ ਮੇਰੇ ਹੱਥ ਵੱਸ ਵਾ ਕੁਛ ਤੇ ਤਾਂ ਤੇ ਤੁਸੀਂ ਗੱਲਾਂ ਕਰੋ ਮੈਨੂੰ। ਹੁਣ ਜੇ ਮੈਂ ਪੇਕੇ ਚੱਲੀ ਆ, ਹੁਣ ਮੰਮੀ ਕਹਿੰਦੀ ਜੇ ਗਈ ਤੇ ਫੇਰ ਵੇਖੀ ਰੋਟੀਆਂ ਨਹੀਂ ਪੱਕਦੀਆਂ। ਕੱਲ ਮੰਮੀ ਉੱਥੇ ਤੁਹਾਡੇ ਸਾਹਮਣੇ ਬੈਠੇ ਕਹਿੰਦੇ ਸੀਗੇ ਵੀ ਮੈਂ ਤੇ ਰੋਟੀਆਂ ਪਕਾ ਪਕਾ ਆਊਂ ਕਰ ਦੂੰ, ਮੈਂ ਜਾਊਂ ਕਰ ਦੂੰ। ਫਿਰ ਮਤਲਬ ਬਸ ਮੈਂ ਕੰਮ ਜੋਗੀ ਆ, ਬਾਕੀ ਤੁਸੀਂ ਸਾਰਿਆਂ ਨੇ ਮੈਨੂੰ ਮਿਹਣੇ ਤਾਨੇ ਜੋ ਸਾਰਾ ਕੁਝ ਜੋ ਸਰਦਾ ਬੰਦਾ ਉਹੀ ਕਰਨਾ ਹੁੰਦਾ।
ਯਾਰ ਮੇਰਾ ਨੀ ਜੀ ਲੱਗਣਾ ਸਮਰੀਤ ਬਿਨਾਂ।
ਜੀ ਲੱਗਣਾ ਸਮਰੀਤ ਤੋਂ ਬਿਨਾਂ? ਸਮਰੀਤ ਕਿਹੜੇ ਮਾਇਨੇ ਰੱਖਦੀ, ਤੁਹਾਨੂੰ ਤਾਂ ਪੁੱਤ ਚਾਹੀਦਾ।
ਕਿਉਂ?
ਸਮਰੀਤ ਕਿਹੜਾ ਵਾ, ਜਾਂ ਨਾ ਸਮਰੀਤ ਦੀ ਕਦਰ ਨਾ ਮੇਰੀ ਕਦਰ।
ਜੇ ਬੰਦੇ ਨੇ ਮਾੜਾ ਮੋਟਾ ਗੁੱਸੇ 'ਚ ਗੱਲ ਕਹਿ ਦਿੱਤੀ ਹੈ ਤੇ ਉਹਨੂੰ ਟਲ ਤੇ ਚਾੜ ਦੇਣਾ ਵਾ।
ਮਾੜੀ ਮੋਟੀ ਗੱਲ ਨਹੀਂ ਸੀ Manjodh, ਮੈਂ ਜਾਣਾ ਵਾ ਹੁਣ ਤੇ ਹੁਣ ਮੈਂ ਰਹਿ ਕੇ ਹੀ ਆਉਣਾ।
ਗੱਲ ਜਿੰਨੀ ਮਰਜ਼ੀ ਵਧਾ ਵਧਾ ਲਓ।
ਪਤਾ ਲਓ ਇੱਥੇ।
ਜੇ ਤੂੰ ਜਾਣਾ ਤੇ ਜਾ, ਕੁੜੀ ਨਿਕਲਣੀ ਮੈਂ।
ਕਿਉਂ, ਕੁੜੀ ਮੇਰੇ ਨਾਲ ਹੀ ਜਾਊਗੀ।
ਕਿਉਂ, ਕੁੜੀ ਮੇਰੀ ਵੀ ਆ।
ਤੁਹਾਡੀ ਇੱਥੇ ਕੁੜੀ, ਕੁੜੀ ਤੁਹਾਡੀ ਹੋਵੇ ਤੇ ਫੇਰ ਨਾ ਏਦਾਂ ਕਰੋ ਤੁਸੀਂ। ਪਟੋਕੀਆਂ ਜੋਗੀ ਮੇਰੀ ਧੀ ਕਰਕੇ ਰੱਖਤੀ।
ਕੌਣ ਮੈਂ ਮਰਜ਼ੀ ਮਾਰੀ ਕਦੇ?
ਜੋ ਸਾਰਾ ਕੁਝ ਮੇਰੇ ਨਾਲ ਹੁੰਦਾ ਰਿਹਾ ਉਹੀ ਉਹਦੇ ਨਾਲ ਹੋਣ ਲੱਗ ਗਿਆ। ਉਹਦੀ ਮਾਂ ਜੀਂਦਿਆਂ ਜੀਂਦਿਆਂ ਹੀ। ਮੇਰੀ ਤੇ ਮਾਂ ਮਰੀ ਸੀਗੀ ਤੇ ਫਿਰ ਮੈਨੂੰ ਜਾ ਕੇ ਪਤਾ ਲੱਗਾ ਸੀ ਵੀ ਮਾਂ ਕੀ ਚੀਜ਼ ਹੁੰਦੀ ਆ। ਹੈਂ, ਮੈਂ ਤੇ ਮੈਨੂੰ ਇੰਨਾ ਸੀਗਾ, ਮੈਨੂੰ ਅਜੇ ਤੱਕ ਇਹ ਡਰ ਲੱਗਦਾ ਵਾ, ਕਾਸ਼ ਕਿਤੇ ਰੱਬਾ ਮੈਨੂੰ ਨਾ ਕੁਛ ਵੀ ਹੋਵੇ, ਮੇਰੀ ਧੀ ਨਾ ਪਟੋਕੀਆਂ ਜੋਗੀ ਰਹਿ ਜੇ।
ਤੂੰ
ਤੇ ਜੇ ਕਿਤੇ ਮੈਂ ਅੱਜ ਅੱਖਾਂ ਮੀਟ ਜਾਣਾ ਤੇ ਮੇਰੀ ਧੀ ਨੂੰ ਤੇ ਉਸੇ ਦਿਨ ਚਪੇੜਾਂ ਵੱਜ ਜਾਣ।
ਇਹ ਮਨਾਂ ਦੇ ਵਹਿਮ ਹੀ ਹੁੰਦੇ ਆ, ਜਿੰਦੇ ਮਰ ਜਾਂਦੇ ਨਾ ਉਹ ਵੀ ਪਲ ਜਾਂਦੇ ਹੁੰਦੇ ਆ।
ਇਹ ਫਿਰ ਤੁਹਾਡੇ ਵਹਿਮ ਜੇ Manjodh, ਜਿਨ੍ਹਾਂ ਦੇ ਮਰੇ ਆ ਨਾ ਉਹਨਾਂ ਨੂੰ ਪੁੱਛ ਕੇ ਵੇਖੋ। ਜਿੱਦਣ ਮੇਰੀ ਮਾਂ ਮਰੀ ਸੀ ਨਾ, ਸਾਰਿਆਂ ਦੇ ਹੱਥ ਮੇਰੇ ਸਿਰ ਤੇ ਸੀਗੇ ਵੀ ਕੋਈ ਨੀ ਪੁੱਤ, ਅਸੀਂ ਹੈਗੇ ਆ, ਅਸੀਂ ਹੈਗੇ ਆ। ਤੇ ਮੈਂ ਇੰਨੀ ਨਾਬਾਲਗ ਭੋਲੀ, ਮੈਂ ਤੇ ਅੰਮ੍ਰਿਤ ਤੇ ਮੇਰਾ ਵੀਰ ਚੱਲ ਸਾਡੇ ਤੋਂ ਥੋੜਾ ਵੱਡਾ ਸੀ, ਉਹ ਰੋਵੇ ਤੇ ਅਸੀਂ ਬੜੀਆਂ ਖੁਸ਼, ਅਸੀਂ ਫਰਾਕਾਂ ਪਾਈਆਂ ਤੇ ਦੋਵੇਂ ਜਣੀਆਂ ਹੱਸਦੀਆਂ ਫਿਰੀਆਂ। ਸਾਨੂੰ ਤੇ ਸਾਰੇ ਜਣੇ ਪਿਆਰ ਹੀ ਬੜਾ ਕਰਨ ਡੇ ਸੀਗੇ। ਉਹੀ ਜਿਹੜੇ ਹੱਥ ਤੇ ਪਿਆਰ ਭਰੇ ਹੱਥ ਸੀ ਨਾ, ਕਦੋਂ ਚਪੇੜਾਂ ਬਣ ਬਣ ਵੱਜਣ ਲੱਗ ਗਏ, ਸਾਨੂੰ ਪਤਾ ਨਹੀਂ ਸੀ ਲੱਗਿਆ।
ਫੇਰ ਪਤਾ ਲੱਗਾ ਸੀਗਾ, ਫੇਰ ਅੱਖਾਂ ਖੁੱਲੀਆਂ ਸੀ ਵੀ ਮਾਂ ਮਰ ਗਈ ਆ।
ਇਹ ਮਨਾਂ ਦੇ ਵਹਿਮ ਨੇ, ਕਿਸੇ ਦਾ ਕੋਈ ਰੰਗ ਕੰਮ ਨਹੀਂ ਰੁਕਦਾ ਹੁੰਦਾ, ਨਿਆਣੇ ਵੀ ਪਲ ਜਾਂਦੇ, ਸਭ ਕੁਝ ਹੋ ਜਾਂਦਾ ਵਾ।
ਹੋ Manjodh ਸਾਰਾ ਕੁਛ ਜਾਂਦਾ ਵਾ, ਪਰ ਜਿਹੜੇ ਪਲੇ ਆ ਨਾ ਉਹਨਾਂ ਨੂੰ ਪੁੱਛ ਕੇ ਵੇਖੀ ਵੀ ਕਿੱਦਾਂ ਪਲੇ ਆ ਤੇ ਕਿੱਦਾਂ ਉਹ ਮਾਂ ਪਿਓ ਤੋਂ ਬਿਨਾਂ ਸਾਰਦੇ ਆ। ਮਾਂ ਪਿਓ ਇਦਾਂ ਦੀ ਚੀਜ਼ ਆ, ਇਹ ਦੋਵੇਂ ਹੀ ਹੋਣ ਸਿਰ ਤੇ, ਦੋਵਾਂ ਦਾ ਹੀ ਹੱਥ ਹੋਵੇ ਤੇ ਫੇਰ ਹੀ ਨਿਆਣੇ ਦਾ ਬਚਪਨ ਵੀ ਚੰਗਾ ਨਿਕਲਦਾ।
ਤੇ ਫਿਰ ਹੁਣ ਤੂੰ ਪੱਕਾ ਫੈਸਲਾ ਕਰ ਜਾਣਾ ਵਾ?
ਮੈਂ ਕਿਹੜਾ ਜਾਣਾ, ਮੈਂ ਤੇ ਇਹੀ ਕਿ ਚੱਲ ਮੈਂ 2 ਦਿਨ ਜਾਊਂਗੀ ਉੱਥੇ। ਉੱਥੇ ਗਈ ਤੇ ਉੱਥੇ ਕਿਹੜੀ ਮੇਰੀ ਮਾਂ ਵਾ ਜਿਹਨੇ ਮੈਨੂੰ ਬੁੱਕਲ 'ਚ ਲੈ ਕੇ ਬਹਿਣਾ ਜਾਂ ਮੇਰਾ ਗੋਦੀ 'ਚ ਸਿਰ ਰੱਖ ਕੇ ਮੈਨੂੰ ਪਲੋਸਣਾ ਵਾ ਵੀ ਧੀਏ ਕੋਈ ਗੱਲ ਨਹੀਂ। ਉੱਥੇ ਵੀ ਆਹੋ ਕੋਈ ਆ, ਤੁਹਾਨੂੰ ਕਿਹੜਾ ਭੁਲੇਖਾ ਵਾ।
ਆ ਤਾਂ ਮੈਂ ਕਹਿਣ ਡਿਆ ਉੱਥੇ ਵੀ ਤੈਨੂੰ ਭਾਬੀ ਦੀ ਗੱਲਾਂ ਹੀ ਕਰਨੀਆਂ ਵਾ, ਨਾ ਮੇਰੀ ਕੁੜੀ ਨੂੰ ਗੱਲਾਂ ਕਰਨੀਆਂ।
ਹੋਰ ਤੇ ਟੱਬਰ ਸਾਹਮਣੇ ਮੈਂ ਕਹੂੰਗੀ। ਤੇ ਤੁਸੀਂ ਨਾ ਗੱਲਾਂ ਕਰੋ ਤੇ ਮੈਨੂੰ ਲੋੜ ਹੀ ਨਹੀਂ ਪਈ ਇੱਥੋਂ ਜਾਣ ਦੀ।
ਨਹੀਂ ਕਰਦਾ ਬਾਬਾ ਮੈਂ, ਤੇ ਨਾ ਜਾ।
ਆਹ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਹੁੰਦੀ। ਜਿਹੜੇ ਲੜ ਲਾ ਕੇ ਆਈਦਾ ਨਾ ਬੰਦਾ, ਉਹ ਸੋਚਦਾ ਵਾ ਕਿ ਜਿਹਦੇ ਮੈਂ ਆਈ ਆ ਸੰਗ ਉਹ ਸਾਥ ਦਵੇ ਤੇ ਵਧੀਆ ਵਾ।
ਮੈਂ ਤੇਰੇ ਨਾਲ ਬੋਲਦਾ ਹੀ ਹੈ ਨਹੀਂ ਆ, ਤੇ ਤੂੰ ਨਾ ਜਾ, ਸਿੱਧੀ ਗੱਲ ਹੀ।
ਤੇ ਜੇ ਤੁਸੀਂ ਫੇਰ ਬੋਲੋਗੇ ਨਾ ਤੇ ਮੈਨੂੰ ਤੇ ਫੇਰ ਸਾੜਾ ਰਹਿਣਾ। ਮੈਂ ਤੁਹਾਡੇ ਕਰਕੇ ਇੱਥੇ ਰਹਿਣਾ, ਨਾ ਕਿ ਹੋਰ ਕਿਸੇ ਦੇ ਕਰਕੇ।
ਜੇ ਮੈਂ ਬੋਲਦਾ ਤਾਂ ਵੀ ਤੰਗੀ, ਜੇ ਨਾ ਬੋਲਾਂ ਤਾਂ ਵੀ ਤੰਗੀ, ਫਿਰ ਕਰਾਂ ਕੀ ਮੈਂ?
ਬੋਲਣ ਬੋਲਣ 'ਚ ਬੜਾ ਫਰਕ ਹੁੰਦਾ, ਪਹਿਲਾਂ ਨੇ ਕਹਿਤਾ ਮੈਂ।
ਸੌ ਮਿਹਣੇ ਮਾਰਨੇ ਤੇਰੀ ਭਾਬੀ ਨੇ ਕੁੜੀ ਮੇਰੀ ਨੂੰ, ਤੇ ਜੇ ਤੂੰ ਜਾਣਾ ਵਾ ਤੇ ਮੈਂ ਨਹੀਂ ਲੈ ਕੇ ਆਉਣਾ ਬਾਅਦ ਚ, ਸਿੱਧੀ ਗੱਲ ਹੀ ਹੈ।
ਮਿਹਣਿਆਂ ਦਾ ਇੰਨਾ ਹੀ ਦੁੱਖ ਹੋਵੇ ਤੇ ਤੁਸੀਂ ਨਹੀਂ ਮਾਰਨੇ ਮੈਨੂੰ ਫਿਰ।
ਮੈਂ ਕਹਿਣ ਡਿਆ ਜੇ ਤੂੰ ਜਾਣਾ ਮੁੜ ਕੇ ਮੈਂ ਨਹੀਂ ਲੈ ਕੇ ਆਉਣਾ ਤੈਨੂੰ, ਇਹ ਕਰ ਲਾ ਫੈਸਲਾ ਫਿਰ।
ਚਲੋ ਕੋਈ ਨਹੀਂ, ਛੱਡ ਆਇਓ ਕਿਤੇ।
ਛੱਡ ਆ ਯਾਰ ਭੈਣ।
ਹਾਂ, ਨਹੀਂ ਤੇ ਇੱਥੇ ਕੋਈ ਜਾਂਦੀ ਆ, ਖੂਹ ਖਾ ਖਾਤਾ ਹੈਗਾ ਵਾ ਤੇ ਉਹ 'ਚ ਧੱਕਾ ਦੇ ਦਿਓ।
ਆਪੇ ਕਹਿੰਦੀ ਮੈਂ ਮਰ ਦਊ, ਡਰ ਲੱਗਦਾ ਮੈਨੂੰ।
ਦੋਵਾਂ ਨੂੰ ਦਿਓ, ਮਾਵਾਂ ਧੀਆਂ ਨੂੰ, ਕੱਲੀ ਨੂੰ ਨਾ, ਮੇਰੀ ਧੀ ਕੱਲੀ ਨਾ ਛੱਡਿਓ ਪਟੋਕਿਆਂ 'ਚੋਂ।
ਕਿਉਂ ਕੁੜੀ ਕੋ ਮਾਰਨੀ ਆ?
ਤੇ ਕਿਉਂ, ਜਦੋਂ ਉਹ ਚੰਗੀ ਨੀ ਲੱਗਣੀ ਕਿਸੇ ਨੂੰ ਤੇ ਫਿਰ ਮਾਰਨੀ ਆ ਪਟੋਕੀਆਂ ਜੋਗੀ ਥੋੜਾ ਛੱਡ ਕੇ ਜਾਣੀ।
ਮੈਨੂੰ ਚੰਗੀ ਲੱਗਦੀ ਹੈ ਨਾ।
ਲੱਗਦੀ ਚੰਗੀ ਪਿਓਾਂ ਨੂੰ, ਮੇਰੇ ਪਿਓ ਨੂੰ ਮੈਂ ਬੜੀ ਚੰਗੀ ਲੱਗਦੀ ਸੀ।
ਸੌ ਗੱਲ ਇੱਕ ਹੀ ਓ, ਤੂੰ ਨਹੀਂ ਜਾਣਾ ਕਿਤੇ ਵੀ, ਸਿੱਧੀ ਗੱਲ ਹੀ ਓ। ਹੱਦ ਹੋ ਗਈ ਲੈ ਵੀ, ਇੰਨੀ ਢੀਠ ਜਨਾਨੀ ਹੈ ਨਾ, ਜਿਹੜੀ ਜਿੱਦ ਫੜ ਲਈ ਨਾ ਫੜ ਲਈ, ਜਾਣਾ ਜਾਣਾ ਜਾਣਾ। ਜੇ ਹੁਣ ਚਲ ਗਈ ਨਾ ਲੈ ਕੇ ਮੈਂ ਵੀ ਨਹੀਂ ਆਉਣੀ।